ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੀ ਗੱਲ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੇ Sanjiv Arora ਨੂੰ ਲੈ ਕੇ ਕਹੀ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਇਹਨਾਂ ਨੂੰ ਗ੍ਰਹਿ ਮੰਤਰਾਲਾ ਦੇ ਦੇਣਾ ਚਾਹੀਦਾ ਹੈ, ਕਿਤੇ ਉਹ ਸੱਚ ਤੇ ਨਹੀਂ ਹੋ ਰਿਹਾ। ਇਸ ਨੂੰ ਲੈ ਕੇ ਵੱਡੀ ਖਬਰ ਆ ਰਹੀ ਹੈ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਚਲਦੀਆਂ ਜਿਮਨੀ ਚੋਣਾਂ ਦੇ ਪ੍ਰਚਾਰ ਦੇ ਵਿੱਚ ਰੁੱਸ ਕੇ ਘਰ ਚਲੇ ਗਏ ਸੀ ਕਿ ਮੈਂ Sanjiv Arora ਦੇ ਹੱਕ ਵਿੱਚ ਚੋਣ ਪ੍ਰਚਾਰ ਨਹੀਂ ਕਰਾਂਗਾ। ਹਾਲਾਂਕਿ ਬਿਕਰਮ ਮਜੀਠੀਆ ਨੇ ਕਿਹਾ ਸੀ ਕਿ ਬਿਮਾਰ ਹੋ ਗਏ ਨੇ, ਉਹਨਾਂ ਦੇ ਲਿਵਰ ਦੇ ਵਿੱਚ ਇਨਫੈਕਸ਼ਨ ਹੈ, ਉਹਨਾਂ ਦੇ ਗਲੇ ਦੇ ਵਿੱਚ ਇਨਫੈਕਸ਼ਨ ਹੈ, ਉਹਨਾਂ ਦੀ ਅੱਖਾਂ ਤੇ ਸੋਜ ਹੋਈ ਵੀ ਹੈ, ਲੇਕਿਨ ਇਹਨਾਂ ਸਾਰੀਆਂ ਗੱਲਾਂ ਨੂੰ ਨਕਾਰ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਜਿਮਨੀ ਚੋਣ ਦਾ ਪ੍ਰਚਾਰ ਬੜੇ ਵੱਡੇ ਪੱਧਰ ਤੇ ਚੱਲ ਰਿਹਾ ਸੀ ਸਾਰੀਆਂ ਪਾਰਟੀਆਂ ਵੱਲੋਂ। ਹੁਣ ਜਿਹੜੇ Sanjiv Arora ਨੇ ਉਹਨਾਂ ਨੂੰ ਮੰਤਰੀ ਬਣਾ ਦਿੱਤਾ ਗਿਆ। ਕੁਲਦੀਪ ਸਿੰਘ ਧਾਲੀਵਾਲ ਦੇ ਸਾਰੇ ਅਹੁਦੇ ਤੇ ਕੁਝ ਅਹੁਦੇ ਤਰਨਪ੍ਰੀਤ ਸੋਹਨ ਦੇ ਕੋਲੋਂ ਖੋਹ ਕੇ ਜਿਹੜੇ ਦੇ ਦਿੱਤੇ ਗਏ Sanjiv Arora ਨੂੰ। ਲੇਕਿਨ Sanjiv Arora ਦੇ ਨਾਲ ਅੱਜ ਜਿਸ ਤਰ੍ਹਾਂ ਦਾ ਬਿਹੇਵ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ, ਇੰਜ ਲੱਗ ਰਿਹਾ ਸੀ ਜਿਵੇਂ ਇਹ ਗ੍ਰਹਿ ਮੰਤਰਾਲਾ ਜਾਂ ਡਿਪਟੀ ਸੀਐਮ Sanjiv Arora ਨੂੰ ਬਣਾ ਦਿੱਤਾ ਗਿਆ ਹੋਵੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਚਰਚਾ ਦਾ ਵਿਸ਼ਾ ਬਣੇ ਰਹੇ Sanjiv Arora, ਯਾਨੀ ਕਿ ਗਿਆਰਾਂ ਮੰਤਰੀਆਂ ਨੂੰ ਵੀ ਪਿੱਛੇ ਛੱਡ ਦਿੱਤਾ, ਸਿਕਿਉਰਿਟੀ ਦਿਖਾਈ ਗਈ Sanjiv Arora ਨੂੰ। ਉਹਦੇ ਬਾਰੇ ਖਬਰ ਆ ਰਹੀ ਹੈ, ਲੁਧਿਆਣਾ ਪੱਛਮੀ ਦੀ ਜਿੱਤ ਤੋਂ ਪੱਛਮੀ ਤੋਂ ਜਿੱਤ ਹਾਸਲ ਕਰਨ ਦੇ ਬਾਅਦ ਕੈਪਟਨ ਮੰਤਰੀ Sanjiv Arora Aam Aadmi party ਦੀ ਸਰਕਾਰ ਕੁਝ ਜ਼ਿਆਦਾ ਹੀ ਮਿਹਰਬਾਨ ਨਜ਼ਰ ਹੁੰਦੀ ਆ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ Sanjiv Arora ਨੂੰ ਕੈਬਨਿਟ ਮੰਤਰੀ ਬਣਾਉਣ ਤੋਂ ਬਾਅਦ ਮੰਤਰੀਆਂ ਦੀ ਸੀਨੀਅਰਤਾ ਵਿੱਚ ਗਿਆਰਾਂ ਕੈਬਨਿਟ ਮੰਤਰੀਆਂ ਤੋਂ ਅੱਗੇ ਰੱਖਦੇ ਹੋਏ ਪੰਜਵਾਂ ਨੰਬਰ ਦੇ ਦਿੱਤਾ ਹੈ, ਯਾਨੀ ਕਿ ਟੋਟਲ ਗਿਆਰਾਂ ਸੀਨੀਅਰ ਨੇ ਐਜ਼ ਏ ਕੈਬਨਿਟ ਮੰਤਰੀ, ਲੇਕਿਨ ਹੁਣ Sanjiv Arora ਦਾ ਪੰਜਵਾਂ ਨੰਬਰ ਆਇਆ ਹੈ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਬੈਠਣਗੇ। Sanjiv Arora ਦੀ ਸੀਨੀਅਰਤਾ ਸੂਚੀ ਵੀ ਸੂਚੀ 'ਚ ਪੰਜਵਾਂ ਨੰਬਰ ਮਿਲਣ ਤੇ ਚਲਦੇ ਹੁਣ ਬਾਅਦ ਵਿੱਚ ਕੈਬਨਿਟ ਮੰਤਰੀ ਮੁੱਖ ਮੰਤਰੀ ਦੇ ਖੱਬੇ ਪਾਸੇ ਦੂਜੀ ਸੀਟ ਤੇ ਬੈਠਣਗੇ, ਤਾਂ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਉਹ ਬੈਂਚ ਨੰਬਰ ਤਿੰਨ ਤੇ ਸੀਟ ਅਤੇ ਨੰਬਰ ਪੰਜ ਤੇ ਬੈਠਣਗੇ। Sanjiv Arora ਨੂੰ ਇਹ ਸੀਨੀਅਰਤਾ ਮਿਲਣ ਦੇ ਚਲਦੇ ਕਈ ਕੈਬਨਿਟ ਮੰਤਰੀ ਨਿਰਾਸ਼ ਹਨ, ਕਿਉਂਕਿ ਇਸ ਇਹ ਸਰਕਾਰ Sanjiv Arora ਤੋਂ ਪਹਿਲਾਂ ਵਿਧਾਇਕ ਦੇ ਕੈਬਨਿਟ ਮੰਤਰੀ ਬਣਨ ਦੇ ਬਾਵਜੂਦ ਉਹਨਾਂ ਨੂੰ Sanjiv Arora ਬਾਅਦ ਹੀ ਬੈਠਣਾ ਪਵੇਗਾ। Sanjiv Arora ਤੋਂ ਬਾਅਦ ਬੈਠਣ ਵਾਲੇ ਕੈਬਨਿਟ ਮੰਤਰੀਆਂ ਦੀ ਲਾਈਨ ਕਾਫੀ ਜ਼ਿਆਦਾ ਲੰਮੀ ਹੈ।
ਜਦੋਂ ਕਿ Sanjiv Arora ਤੋਂ ਪਹਿਲਾਂ ਸਿਰਫ ਤਿੰਨ ਹੀ ਕੈਬਨਿਟ ਮੰਤਰੀ ਤੇ ਮੁੱਖ ਮੰਤਰੀ ਬੈਠਣਗੇ। ਯਾਨੀ ਕਿ ਜਿਹੜੇ Sanjiv Arora ਤੋਂ ਪਹਿਲੇ ਗਿਆਰਾਂ ਮੰਤਰੀ ਸੀ, ਉਹ ਅੱਜ ਗੁੱਸੇ ਗੁੱਸੇ ਦੇ ਵਿੱਚ ਦਿਖੇ, ਨਾਰਾਜ਼ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਿ ਹਾਲੇ ਇਹਨੇ ਪੰਦਰਾਂ ਵੀਹ ਦਿਨ ਪਹਿਲਾਂ ਤਾਂ ਜਿਮਨੀ ਚੋਣ ਜਿੱਤੀ ਹੈ, ਕੈਬਨਿਟ ਮੰਤਰੀ ਬਣਿਆ ਹੈ, ਲੇਕਿਨ ਇਸ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਿਛਲੀ ਸੀਟ ਤੇ ਕਿਉਂ ਬਿਠਾਇਆ ਜਾ ਰਿਹਾ ਹੈ? ਯਾਨੀ ਕਿ ਜੇਕਰ ਗੱਲ ਕਰੀਏ ਸੀਨੀਅਰਟੀ ਦੀ, ਸੀਨੀਅਰਟੀ ਤੇ ਦੂਜੇ ਤੀਜੇ ਨੰਬਰ ਤੇ ਆ ਗਏ ਨੇ Sanjiv Arora. ਇੰਜ ਲੱਗ ਰਿਹਾ ਹੈ ਜਿਵੇਂ Sanjiv Arora ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਉਪ ਮੁੱਖ ਮੰਤਰੀ ਜਾਂ ਗ੍ਰਹਿ ਮੰਤਰਾਲਾ ਦਿੱਤਾ ਜਾਵੇਗਾ। ਦੂਸਰੇ ਮੰਤਰੀ ਜਿਹੜੇ ਨੇ ਗਿਆਰਾਂ, ਉਹਨਾਂ ਨੂੰ ਅੱਜ ਪੰਜਾਬ ਦੇ ਮੁੱਖ ਮੰਤਰੀ ਅਤੇ ਕੁਲਤਾਰ ਸਿੰਘ ਸੰਧਵਾਂ ਵੱਲੋਂ ਨਜ਼ਰ ਅੰਦਾਜ਼ ਕੀਤਾ ਗਿਆ। ਅੱਜ ਵਿਧਾਨ ਸਭਾ ਦੇ ਚੱਲਦੇ ਸੈਸ਼ਨ ਦੇ ਵਿੱਚ ਉਹ ਸਾਰੇ ਗਿਆਰਾਂ ਮੰਤਰੀ ਨਾਰਾਜ਼ ਦਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ Sanjiv Arora ਤੋਂ। ਯਾਨੀ ਕਿ ਫਿਰ ਵੱਡਾ ਖਿਲਾਰਾ ਪਵੇਗਾ ਕਿ ਜੇਕਰ ਗੱਲ ਕਰੀਏ ਸੀਨੀਅਰਟੀ ਦੀ, ਸੀਨੀਅਰਤਾ ਦੀ ਗੱਲ ਕਰੀਏ ਤਾਂ ਗਿਆਰਾਂ ਮੰਤਰੀ ਪਹਿਲਾਂ ਆਉਂਦੇ ਨੇ, ਬਾਅਦ ਵਿੱਚ ਆਉਂਦੇ ਨੇ Sanjiv Arora, ਕਿਉਂਕਿ Sanjiv Arora ਨੂੰ ਤਾਂ ਹਾਲੇ ਪੰਦਰਾਂ ਦਿਨ ਵੀ ਨਹੀਂ ਹੋਏ ਪੰਜਾਬ ਦਾ ਕੈਬਨਿਟ ਮੰਤਰੀ ਬਣੇ ਨੂੰ। ਕਿਤੇ ਉਹ ਗੱਲ ਸੱਚ ਤਾਂ ਨਹੀਂ ਹੋ ਰਹੀ ਜਿਹੜੀ ਗੱਲ ਕੰਨ ਦੇ ਵਿੱਚ ਕਹੀ ਸੀ ਭਗਵੰਤ ਮਾਨ ਦੇ ਚਲਦੀਆਂ ਜਿਮਨੀ ਚੋਣਾਂ ਦੇ ਵਿੱਚ ਕਿ ਜਾਂ ਤਾਂ ਇਸ ਨੂੰ ਗ੍ਰਹਿ ਮੰਤਰਾਲਾ ਦੇ ਦਿਓ ਜਾਂ ਇਸ ਨੂੰ ਡਿਪਟੀ ਸੀਐਮ ਬਣਾ ਦਿਓ। ਧੰਨਵਾਦ।